ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਦਾ ਜੋ ਅੱਜ ਆਪਣੇ ਬਰਤਨ ਵਾਲੀ ਸੇਵਾ, ਭਾ- ਕਮਰੇ ਦੀ ਸੇਵਾ ਕੀਤੀ ਹੈ, ਸੰਗਤਾਂ ਨੇ ਸਹਿਯੋਗ ਦਿੱਤਾ, ਅੱਜ ਛੱਤ ਪਾਈ ਹੈ, ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਕਈ ਪਿਛਲੇ ਕਈ ਦਿਨਾਂ ਤੋਂ ਲੈ ਕੇ ਗੁਰਦੁਆਰਾ ਮਾਲ ਸਾਹਿਬ ਵਿਖੇ ਜੋ ਸੇਵਾ ਚੱਲ ਰਹੀ ਹੈ, ਉਹਦੇ ਚੋਂ ਅੱਜ ਛੱਤ ਪਾ ਕੇ ਹੁਣ ਇਸ ਤੋਂ ਬਾਅਦ ਇਹ ਲੇਬਲ ਕੱਢਣਾ ਹੈ, ਜੋ ਫਰਸ਼ ਲਾਉਣੀ ਹੈ ਆਪਣੇ ਲੰਗਰ ਹਾਲ ਦੀ। ਪਰਸੋਂ ਬਾਰਾਂ ਤਰੀਕ ਨੂੰ ਲਾਲ ਬਾਜਰੀ ਪਾਉਣੀ ਹੈ ਇੱਥੇ। ਸਾਰੀਆਂ ਸੰਗਤਾਂ ਨੂੰ ਐਤਵਾਰ ਨੂੰ ਬੇ- ਬੇਨਤੀ ਹੈ ਵੀ ਐਤਵਾਰ ਨੂੰ ਹੁੰਮ ਹੁਮਾ ਕੇ ਪਹੁੰਚੋ ਤੇ ਸੇਵਾ ਕਰਕੇ ਲਾਹੇ ਖੱਟੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਗੁਰਦੁਆਰਾ ਮਾਲ ਸਾਹਿਬ ਵਿਖੇ ਜੋ ਕਿ ਆਪਣੇ ਲੈਂਟਰ ਪੈਣਾ ਸੀਗਾ ਬਰਤਨ ਵਾਲੇ ਕਮਰੇ ਦਾ, ਉਹਦਾ ਲੈਂਟਰ ਪੈ ਚੁੱਕਿਆ ਹੈ। ਸੋ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਆ, ਉਹਨਾਂ ਦਾ ਇੱਥੇ ਪਹੁੰਚਣ ਦੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਹੀ ਅਸੀਂ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਦਿਨ ਐਤਵਾਰ ਬਾਰਾਂ ਤਰੀਕ ਨੂੰ ਜੋ ਕਿ ਆਪਾਂ ਲਾਲ ਬਾਜਰੀ ਕੁੱਟ ਕੇ ਵੀਹ ਪੱਚੀ ਟਰਾਲੀਆਂ ਆਪਣੀਆਂ ਲਾਈਆਂ ਪਈਆਂ ਨੇ, ਉਹ ਕੁੱਟ ਕੇ ਆਪਾਂ ਇੱਥੇ ਲੰਗਰ ਹਾਲ ਦੇ ਥੱਲੇ ਫਰਸ਼ ਲਾਉਣਾ, ਉੱਥੇ ਪਾਉਣੀ ਆ। ਸੋ ਸਾਰੀ ਸੰਗਤ ਨੂੰ ਬੇਨਤੀ ਆ ਵੀ ਦਿਨ ਐਤਵਾਰ ਬਾਰਾਂ ਤਰੀਕ ਨੂੰ ਗੁਰਦੁਆਰਾ ਮਾਲ ਸਾਹਿਬ ਵਿਖੇ ਸੋ ਸਾਰੀ ਸੰਗਤ ਪਹੁੰਚ ਕੇ ਇੱਥੇ ਆਪਣੀ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।